ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਧਾਰਮਿਕ ਸ਼ਾਖਾ ਸ੍ਰੀ ਰਾਮ ਹਨੂੰਮਾਨ ਸੇਵਾ ਦਲ ਵੱਲੋਂ ਸਤਾਰਵਾਂ ਵਾਰਸ਼ਿਕ ਸ੍ਰੀ ਹਨੂੰਮਾਨ ਚਾਲੀਸਾ ਜੀ ਦਾ ਪਾਠ ਸਮਾਰੋਹ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਦੇਸ਼ ਤੋਂ ਸਾਧੂ ਸੰਤ ਸਮਾਜ ਮਹਾਮੰਡਲੇਸ਼ਵਰ ਪਧਾਰੇ ਔਰ ਉਹਨਾਂ ਨੇ ਆਪਣੇ ਮੁਖਾਰਵਿੰਦ ਤੋਂ ਹਨੂੰਮਾਨ ਜੀ ਦਾ ਗੁਣਗਾਨ ਕੀਤਾ, ਸਨਾਤਨ ਧਰਮ ਸ਼ਾਸਤਰ ਦੀ ਚਰਚਾ ਕੀਤੀ, ਨਸ਼ਿਆਂ ਦੇ ਖਿਲਾਫ ਆਪਣਾ ਇੱਕ ਵੈਦਿਕ ਮੰਤਰ ਦੇ ਰਾਹੀਂ ਸੰਦੇਸ਼ ਦਿੱਤਾ। ਔਰ ਤੁਸੀਂ ਦੇਖਿਆ ਸਵੇਰੇ ਸਾਢੇ ਛੇ ਸੱਤ ਵਜੇ ਤੋਂ ਲੈ ਕੇ ਹਵਨ ਯੱਗ ਤੋਂ ਲੈ ਕੇ ਹੁਣ ਤੱਕ ਵੀ ਜਨਤਾ ਦਾ ਅਟੂਟ ਰਸ ਰਿਹਾ। ਇੱਥੇ ਪ੍ਰਸ਼ਾਦ ਵੰਡਣ ਦੇ ਵਿੱਚ ਬੜੀ ਜਿਹੜੀ ਹੈ ਭਾਰੀ ਭੀੜ ਜਿਹੜੀ ਹੈ ਉਪਸਥਿਤ ਹੋਈ ਹੈ। ਤਾਂ ਇਸ ਤੋਂ ਅੰਦਾਜ਼ਾ ਲਾਇਆ ਗਿਆ ਕਿ ਜਿਹੜਾ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਦਾ ਇਹ ਕਾਰਜਕ੍ਰਮ ਸੀਗਾ, ਸਾਰੇ ਸਨਾਤਨ ਧਰਮ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਇਹ ਕਾਰਜਕ੍ਰਮ ਬਹੁਤ ਸਫਲ ਰਿਹਾ ਔਰ ਜਨਤਾ ਨੇ, ਸਨਾਤਨ ਧਰਮ ਦੀ ਜਨਤਾ ਨੇ ਬਹੁਤ ਵੱਡੇ ਪੱਧਰ ਤੇ ਹਿੱਸੇਦਾਰੀ ਕੀਤੀ।
ਆਉਣ ਵਾਲੇ ਭਵਿੱਖ ਦੇ ਵਿੱਚ ਸ਼੍ਰੀ ਰਾਮ ਸੇਵਾ ਰਾਮ ਹਨੂੰਮਾਨ ਸੇਵਾ ਦਲ ਵੱਲੋਂ ਕਿਸ ਤਰ੍ਹਾਂ ਦੇ ਕਾਰਜਕ੍ਰਮ ਕੀਤੇ ਜਾਣਗੇ?
ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਦਾ ਇੱਕੋ ਹੀ ਮਨੋਰਥ ਹੈ ਕਿ ਸਾਡੇ ਪੂਰੇ ਦੇਸ਼ ਦੇ ਅੰਦਰ ਜਿੱਥੇ ਵੀ ਸਾਡੇ ਤੀਰਥ ਸਥਾਨ ਹੈ, ਮੰਦਿਰ ਪ੍ਰਾਂਗਣ ਹੈ, ਉੱਥੇ ਸ਼ਾਸਤਰ ਦੀ ਚਰਚਾ ਹੋਵੇ, ਉੱਥੇ ਸਾਡਾ ਸਨਾਤਨ ਧਰਮ ਪ੍ਰੇਮੀ ਬੈਠ ਸਕੇ ਔਰ ਉਹ ਆਪਣੇ ਸ਼੍ਰੀ ਰਾਮਾਇਣ, ਸ਼੍ਰੀਮਦ ਭਾਗਵਤ ਗੀਤਾ ਔਰ ਸ਼ਿਵ ਪੁਰਾਣ ਤਮਾਮ ਜਿਹੜੇ ਸ਼ਾਸਤਰ ਹੈ ਉਹਦੇ ਚਰਚਾ ਹੋਏ ਔਰ ਸ਼ਾਸਤਰ ਦੀ ਚਰਚਾ ਨਾਲ ਸਾਡਾ ਸਨਾਤਨੀ ਜਿਹੜਾ ਹੈ ਉਹ ਇਕੱਠਾ ਹੋਵੇ, ਮਜ਼ਬੂਤ ਹੋਵੇ ਔਰ ਦੇਸ਼ ਦੀ ਤਰੱਕੀ ਹੋਵੇ।
ਅ, ਕੀ ਕਾਰਨ ਆ ਵੀ ਸ਼੍ਰੀ ਮਤ- ਅ, ਕਾਲੀ ਦੇਵੀ ਮਾਤਾ ਮੰਦਿਰ ਦੇ ਵਿੱਚ ਸਮਾ- ਹਰ ਸਾਲ ਕਰਾਇਆ ਜਾਂਦਾ, ਕਿਸੇ ਦੇ ਪੰਜਾਬ ਦੇ ਹੋਰ ਹਿੱਸਿਆਂ 'ਚ ਕਿਉਂ ਨਹੀਂ ਕਰਾਇਆ ਜਾਂਦਾ ਵੱਲੋਂ?
ਨਹੀਂ ਨਹੀਂ, ਪੰਜਾਬ ਦੇ ਹੋਰ ਹਿੱਸੇ 'ਚ ਵੀ ਹੋ ਰਿਹਾ, ਪਰ ਕਾਲੀ ਮਾਤਾ ਮੰਦਿਰ ਇਸ ਇਸ ਵਿਚਾਰਧਾਰਾ ਦੀ ਜਨਮ ਸਥਲੀ ਹੈ ਤੇ ਵੱਡੇ ਪੱਧਰ ਤੇ ਹੁੰਦਾ, ਇਸ ਕਰਕੇ ਇਹ ਪੂਰੇ ਹਿੰਦੁਸਤਾਨ ਨੂੰ ਨਜ਼ਰ ਆਉਂਦਾ।
ਅ, ਸ਼ਿਵ ਸੈਨਾ ਹਿੰਦੁਸਤਾਨ ਦੀ ਧਾਰਮਿਕ ਸ਼ਾਖਾ ਤੁਸੀਂ ਜਿਵੇਂ ਕਿਹਾ, ਕੀ ਲੱਗਦਾ ਕਿ ਜਿਹੜੀ ਰਾਜਨੀਤਿਕ ਤੌਰ ਤੇ ਤੁਸੀਂ ਵਿਚਰ ਰਹੇ ਹੋ, ਉਹ ਉਸ ਟਾਈਮ ਦੀ ਆਉਣ ਵਾਲੀ ਗਤੀਵਿਧੀਆਂ ਕੀ ਨੇ ਇਸ ਟਾਈਮ?
ਰਾਜਨੀਤੀ ਅਲੱਗ ਹੈ। ਅੱਜ ਦੇ ਦਿਨ ਅਸੀਂ ਕੇਵਲ ਹਨੂੰਮਾਨ ਚਾਲੀਸਾ ਜੀ ਦੀ ਗੱਲ ਕਰ ਰਹੇ ਹਾਂ, ਰਾਜਨੀਤੀ ਦੀ ਗੱਲ ਸ਼ਿਵ ਸੈਨਾ ਹਿੰਦੁਸਤਾਨ ਦੇ ਪਲੇਟਫਾਰਮ ਤੋਂ ਕੀਤੀ ਜਾਏਗੀ। ਅੱਜ ਜਿਹੜਾ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਦਾ ਪਲੇਟਫਾਰਮ ਹੈ ਜੋ ਧਰਮ ਦੀ ਗਤੀਵਿਧੀਆਂ ਲਈ ਸੀਮਿਤ ਹੈ।
ਕਿਹੜੀਆਂ ਕਿਹੜੀਆਂ ਸਮਾਜ ਸੇਵੀ ਸੰਸਥਾਵਾਂ ਇੱਥੇ ਆਈਆਂ, ਕਿਹੜੇ ਕਿਹੜੇ ਮੇਨ ਪਹੁੰਚੇ?
ਬਹੁਤ ਸਾਰੇ ਸੰਗਠਨ ਆਏ ਆ, ਜਿਹਦੇ 'ਚ ਵਪਾਰੀ ਵੀ ਸੀਗੇ, ਰਾਜਨੀਤਿਕ ਵੀ ਸੀ, ਵਿਭਿੰਨ ਅਲੱਗ-ਅਲੱਗ ਪਾਰਟੀਆਂ ਦੇ ਰਾਜਨੀਤਿਕ ਲੋਕ ਸੀਗੇ, ਸਮਾਜਿਕ ਸੀਗੇ, ਧਾਰਮਿਕ ਸੀਗੇ, ਹਿੰਦੂ ਸੁਰੱਖਿਆ ਸਮਿਤੀ ਦੇ ਲੋਕ ਹੈ, ਆ ਪਾਸੀ ਜੀ ਲੰਗਰ ਕਮੇਟੀ ਤੋਂ ਨੇ, ਹਿੰਦੂ ਤਖਤ ਦੇ ਨੇ, ਬ੍ਰਹਮਾਨੰਦ ਗਿਰੀ ਜੀ ਵੀ ਰਹੇ, ਬਹੁਤ ਸਾਰੇ ਪਟਿਆਲੇ ਨਾਲ ਸੰਬੰਧਿਤ ਮੈਂ ਦੱਸਿਆ। ਵੈਸੇ ਪੂਰੇ ਦੇਸ਼ ਤੋਂ ਸੰਤ ਸਮਾਜ ਆਇਆ, ਇਸ ਕਰਕੇ ਪੂਰਾ ਸਨਾਤਨ ਸਮਾਜ ਇਕਜੁੱਟ ਹੋ ਕੇ ਇੱਥੇ ਉਪਸਥਿਤ ਰਿਹਾ। ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਧਾਰਮਿਕ ਸ਼ਾਖਾ ਸ੍ਰੀ ਰਾਮ ਹਨੂੰਮਾਨ ਸੇਵਾ ਦਲ ਵੱਲੋਂ ਸਤਾਰਵਾਂ ਵਾਰਸ਼ਿਕ ਸ੍ਰੀ ਹਨੂੰਮਾਨ ਚਾਲੀਸਾ ਜੀ ਦਾ ਪਾਠ ਸਮਾਰੋਹ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਦੇਸ਼ ਤੋਂ ਸਾਧੂ ਸੰਤ ਸਮਾਜ ਮਹਾਮੰਡਲੇਸ਼ਵਰ ਪਧਾਰੇ ਔਰ ਉਹਨਾਂ ਨੇ ਆਪਣੇ ਮੁਖਾਰਵਿੰਦ ਤੋਂ ਹਨੂੰਮਾਨ ਜੀ ਦਾ ਗੁਣਗਾਨ ਕੀਤਾ, ਸਨਾਤਨ ਧਰਮ ਸ਼ਾਸਤਰ ਦੀ ਚਰਚਾ ਕੀਤੀ, ਨਸ਼ਿਆਂ ਦੇ ਖਿਲਾਫ ਆਪਣਾ ਇੱਕ ਵੈਦਿਕ ਮੰਤਰ ਦੇ ਰਾਹੀਂ ਸੰਦੇਸ਼ ਦਿੱਤਾ। ਔਰ ਤੁਸੀਂ ਦੇਖਿਆ ਸਵੇਰੇ ਸਾਢੇ ਛੇ ਸੱਤ ਵਜੇ ਤੋਂ ਲੈ ਕੇ ਹਵਨ ਯੱਗ ਤੋਂ ਲੈ ਕੇ ਹੁਣ ਤੱਕ ਵੀ ਜਨਤਾ ਦਾ ਅਟੂਟ ਰਸ ਰਿਹਾ। ਇੱਥੇ ਪ੍ਰਸ਼ਾਦ ਵੰਡਣ ਦੇ ਵਿੱਚ ਬੜੀ ਜਿਹੜੀ ਹੈ ਭਾਰੀ ਭੀੜ ਜਿਹੜੀ ਹੈ ਉਪਸਥਿਤ ਹੋਈ ਹੈ। ਤਾਂ ਇਸ ਤੋਂ ਅੰਦਾਜ਼ਾ ਲਾਇਆ ਗਿਆ ਕਿ ਜਿਹੜਾ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਦਾ ਇਹ ਕਾਰਜਕ੍ਰਮ ਸੀਗਾ, ਸਾਰੇ ਸਨਾਤਨ ਧਰਮ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਇਹ ਕਾਰਜਕ੍ਰਮ ਬਹੁਤ ਸਫਲ ਰਿਹਾ ਔਰ ਜਨਤਾ ਨੇ, ਸਨਾਤਨ ਧਰਮ ਦੀ ਜਨਤਾ ਨੇ ਬਹੁਤ ਵੱਡੇ ਪੱਧਰ ਤੇ ਹਿੱਸੇਦਾਰੀ ਕੀਤੀ।
ਆਉਣ ਵਾਲੇ ਭਵਿੱਖ ਦੇ ਵਿੱਚ ਸ਼੍ਰੀ ਰਾਮ ਸੇਵਾ ਰਾਮ ਹਨੂੰਮਾਨ ਸੇਵਾ ਦਲ ਵੱਲੋਂ ਕਿਸ ਤਰ੍ਹਾਂ ਦੇ ਕਾਰਜਕ੍ਰਮ ਕੀਤੇ ਜਾਣਗੇ?
ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਦਾ ਇੱਕੋ ਹੀ ਮਨੋਰਥ ਹੈ ਕਿ ਸਾਡੇ ਪੂਰੇ ਦੇਸ਼ ਦੇ ਅੰਦਰ ਜਿੱਥੇ ਵੀ ਸਾਡੇ ਤੀਰਥ ਸਥਾਨ ਹੈ, ਮੰਦਿਰ ਪ੍ਰਾਂਗਣ ਹੈ, ਉੱਥੇ ਸ਼ਾਸਤਰ ਦੀ ਚਰਚਾ ਹੋਵੇ, ਉੱਥੇ ਸਾਡਾ ਸਨਾਤਨ ਧਰਮ ਪ੍ਰੇਮੀ ਬੈਠ ਸਕੇ ਔਰ ਉਹ ਆਪਣੇ ਸ਼੍ਰੀ ਰਾਮਾਇਣ, ਸ਼੍ਰੀਮਦ ਭਾਗਵਤ ਗੀਤਾ ਔਰ ਸ਼ਿਵ ਪੁਰਾਣ ਤਮਾਮ ਜਿਹੜੇ ਸ਼ਾਸਤਰ ਹੈ ਉਹਦੇ ਚਰਚਾ ਹੋਏ ਔਰ ਸ਼ਾਸਤਰ ਦੀ ਚਰਚਾ ਨਾਲ ਸਾਡਾ ਸਨਾਤਨੀ ਜਿਹੜਾ ਹੈ ਉਹ ਇਕੱਠਾ ਹੋਵੇ, ਮਜ਼ਬੂਤ ਹੋਵੇ ਔਰ ਦੇਸ਼ ਦੀ ਤਰੱਕੀ ਹੋਵੇ।
ਅ, ਕੀ ਕਾਰਨ ਆ ਵੀ ਸ਼੍ਰੀ ਮਤ- ਅ, ਕਾਲੀ ਦੇਵੀ ਮਾਤਾ ਮੰਦਿਰ ਦੇ ਵਿੱਚ ਸਮਾ- ਹਰ ਸਾਲ ਕਰਾਇਆ ਜਾਂਦਾ, ਕਿਸੇ ਦੇ ਪੰਜਾਬ ਦੇ ਹੋਰ ਹਿੱਸਿਆਂ 'ਚ ਕਿਉਂ ਨਹੀਂ ਕਰਾਇਆ ਜਾਂਦਾ ਵੱਲੋਂ?
ਨਹੀਂ ਨਹੀਂ, ਪੰਜਾਬ ਦੇ ਹੋਰ ਹਿੱਸੇ 'ਚ ਵੀ ਹੋ ਰਿਹਾ, ਪਰ ਕਾਲੀ ਮਾਤਾ ਮੰਦਿਰ ਇਸ ਇਸ ਵਿਚਾਰਧਾਰਾ ਦੀ ਜਨਮ ਸਥਲੀ ਹੈ ਤੇ ਵੱਡੇ ਪੱਧਰ ਤੇ ਹੁੰਦਾ, ਇਸ ਕਰਕੇ ਇਹ ਪੂਰੇ ਹਿੰਦੁਸਤਾਨ ਨੂੰ ਨਜ਼ਰ ਆਉਂਦਾ।
ਅ, ਸ਼ਿਵ ਸੈਨਾ ਹਿੰਦੁਸਤਾਨ ਦੀ ਧਾਰਮਿਕ ਸ਼ਾਖਾ ਤੁਸੀਂ ਜਿਵੇਂ ਕਿਹਾ, ਕੀ ਲੱਗਦਾ ਕਿ ਜਿਹੜੀ ਰਾਜਨੀਤਿਕ ਤੌਰ ਤੇ ਤੁਸੀਂ ਵਿਚਰ ਰਹੇ ਹੋ, ਉਹ ਉਸ ਟਾਈਮ ਦੀ ਆਉਣ ਵਾਲੀ ਗਤੀਵਿਧੀਆਂ ਕੀ ਨੇ ਇਸ ਟਾਈਮ?
ਰਾਜਨੀਤੀ ਅਲੱਗ ਹੈ। ਅੱਜ ਦੇ ਦਿਨ ਅਸੀਂ ਕੇਵਲ ਹਨੂੰਮਾਨ ਚਾਲੀਸਾ ਜੀ ਦੀ ਗੱਲ ਕਰ ਰਹੇ ਹਾਂ, ਰਾਜਨੀਤੀ ਦੀ ਗੱਲ ਸ਼ਿਵ ਸੈਨਾ ਹਿੰਦੁਸਤਾਨ ਦੇ ਪਲੇਟਫਾਰਮ ਤੋਂ ਕੀਤੀ ਜਾਏਗੀ। ਅੱਜ ਜਿਹੜਾ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ ਦਾ ਪਲੇਟਫਾਰਮ ਹੈ ਜੋ ਧਰਮ ਦੀ ਗਤੀਵਿਧੀਆਂ ਲਈ ਸੀਮਿਤ ਹੈ।
ਕਿਹੜੀਆਂ ਕਿਹੜੀਆਂ ਸਮਾਜ ਸੇਵੀ ਸੰਸਥਾਵਾਂ ਇੱਥੇ ਆਈਆਂ, ਕਿਹੜੇ ਕਿਹੜੇ ਮੇਨ ਪਹੁੰਚੇ?
ਬਹੁਤ ਸਾਰੇ ਸੰਗਠਨ ਆਏ ਆ, ਜਿਹਦੇ 'ਚ ਵਪਾਰੀ ਵੀ ਸੀਗੇ, ਰਾਜਨੀਤਿਕ ਵੀ ਸੀ, ਵਿਭਿੰਨ ਅਲੱਗ-ਅਲੱਗ ਪਾਰਟੀਆਂ ਦੇ ਰਾਜਨੀਤਿਕ ਲੋਕ ਸੀਗੇ, ਸਮਾਜਿਕ ਸੀਗੇ, ਧਾਰਮਿਕ ਸੀਗੇ, ਹਿੰਦੂ ਸੁਰੱਖਿਆ ਸਮਿਤੀ ਦੇ ਲੋਕ ਹੈ, ਆ ਪਾਸੀ ਜੀ ਲੰਗਰ ਕਮੇਟੀ ਤੋਂ ਨੇ, ਹਿੰਦੂ ਤਖਤ ਦੇ ਨੇ, ਬ੍ਰਹਮਾਨੰਦ ਗਿਰੀ ਜੀ ਵੀ ਰਹੇ, ਬਹੁਤ ਸਾਰੇ ਪਟਿਆਲੇ ਨਾਲ ਸੰਬੰਧਿਤ ਮੈਂ ਦੱਸਿਆ। ਵੈਸੇ ਪੂਰੇ ਦੇਸ਼ ਤੋਂ ਸੰਤ ਸਮਾਜ ਆਇਆ, ਇਸ ਕਰਕੇ ਪੂਰਾ ਸਨਾਤਨ ਸਮਾਜ ਇਕਜੁੱਟ ਹੋ ਕੇ ਇੱਥੇ ਉਪਸਥਿਤ ਰਿਹਾ।